ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਦਿਨੀ ਤੁਹਾਨੂੰ ਭੱਟੀਵਾਲ ਦੀਆਂ ਤਸਵੀਰਾਂ ਦਿਖਾਈਆਂ ਸੀ, ਜਿੱਥੇ ਇੱਕ ਗਰੀਬ ਦਾ ਮਕਾਨ ਹੈ ਜਿਹੜਾ ਉਹ ਬਰਸਾਤ ਦੇ ਨਾਲ ਗਿਰ ਜਾਂਦਾ ਹੈ ਤੇ ਉਸ ਤੋਂ ਖਬਰ ਨਸ਼ਰ ਹੁੰਦੀ ਹੈ। ਉਸ ਤੋਂ ਅਗਲੇ ਦਿਨ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦੇ ਪਤੀ ਮਨਦੀਪ ਲੱਖੇਵਾਲ ਪਹੁੰਚਦੇ ਨੇ ਤੇ ਸ਼ਾਮ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਅਤੇ ਉਹਨਾਂ ਦੇ ਨਾਲ ਇੰਡਸਟਰੀਅਲ ਚੈਂਬਰ ਦੇ ਕੁਝ ਸਾਥੀ ਸਤਵੰਤ ਸਿੰਘ ਖਰੇ ਹੋਣੀ ਅਤੇ ਹੋਰ ਮਿੱਤਰ ਪਿਆਰੇ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚ ਗਏ ਨੇ। ਤੁਹਾਨੂੰ ਜਾਣਕਾਰੀ ਦੇ ਦਈਏ, 1,01,000 ਦਾ ਜੋ ਸਮਾਨ ਹੈ, ਆਸ਼ਵਾਸਨ ਦਿੱਤਾ ਗਿਆ ਹੈ ਪਰਿਵਾਰ ਨੂੰ ਕਿ ਤੁਹਾਨੂੰ ਕਿਸੇ ਵੀ ਸਮਾਨ ਦੀ ਜ਼ਰੂਰਤ ਹੈ ਉਹ ਅਸੀਂ ਦਵਾਂਗੇ ਤੇ 1,01,000 ਦਾ ਜੋ ਸੀਮਿੰਟ, ਰੇਤਾ, ਬਜਰੀ ਜੋ ਵੀ ਲੱਗੂਗਾ ਉਹ ਦਿੱਤਾ ਜਾਊਗਾ। ਸੋ ਭਵਾਨੀਗੜ੍ਹ ਦੇ ਨੌਜਵਾਨਾਂ ਵੱਲੋਂ ਇੱਕ ਉਪਰਾਲਾ, ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਲਬਾਤ ਹੋ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਰਿੰਦਰ ਕੁਮਾਰ ਸ਼ੈਲੀ ਮੰਡਲ ਪ੍ਰਧਾਨ, ਉਹਨਾਂ ਦੇ ਨਾਲ ਸਤਵੰਤ ਸਿੰਘ ਖਰੇ ਤੇ ਅੰਗਰੇਜ਼ ਸਿੰਘ ਖੰਗੂੜਾ ਉਚੇਚੇ ਤੌਰ ਤੇ ਪਰਿਵਾਰ ਦੀ ਮਦਦ ਕਰਨ ਦੀ ਪਹੁੰਚੇ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਸੋਸ਼ਲ ਮੀਡੀਆ ਦੇ ਉੱਤੇ ਦੋ ਤਿੰਨ ਦਿਨਾਂ ਤੋਂ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜੋ ਕਿ ਇੱਕ ਇੱਥੇ ਭੱਟੀਵਾਲ ਕਲਾਂ ਗਰੀਬ ਪਰਿਵਾਰ ਹੈ, ਉਹਨਾਂ ਦਾ ਜਿਹੜਾ ਮਤਲਬ ਇੱਕ ਦੋ ਕਮਰੇ ਜਿਹੜੇ ਪਏ ਹੋਏ ਸੀਗੇ ਉਹ ਗਿਰ ਗਏ ਸੀਗੇ ਤੇ ਪਰਿਵਾਰ ਸਾਨੂੰ ਲੱਗਿਆ ਕਿ ਲੋੜਵੰਦ ਹੈ। ਅਸੀਂ ਜਦੋਂ ਮੀਡੀਆ ਦੇ ਉੱਤੇ ਇਹ ਖਬਰ ਦੇਖੀ ਤਾਂ ਡਾਕਟਰ ਸਾਹਿਬ ਨੇ ਭਵਾਨੀਗੜ੍ਹ ਤੋਂ ਗੌਰਵ ਮੈਡੀਕਲ ਹਾਲ ਤੋਂ ਡਾਕਟਰ ਸੋਨੀ, ਅਸੀਂ ਦੋਸਤ ਮਿੱਤਰਾਂ ਇਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ, ਕਹਿੰਦੇ ਐਂ ਕਰਕੇ ਵੀ ਆਪਾਂ ਵੀ ਗਰੀਬ ਪਰਿਵਾਰ ਵੀ ਆਪਾਂ ਉਹਨਾਂ ਦੀ ਮਦਦ ਕਰਨੀ ਹੈ। ਤਾਂ ਅਸੀਂ ਜਿਹੜੇ ਸਾਡੇ ਸ਼ਹਿਰ ਦੇ ਸਾਡੇ ਨਾਲ ਮਿਲਣ ਵਾਲੇ ਪਤਵੰਤੇ ਸੀਗੇ, ਜਿਵੇਂ ਆਪਣੇ ਭਗਵੰਤ ਖਰੇ ਜੀ ਹੋ ਗਏ, ਖਰੇ ਐਗਰੋ ਤੋਂ ਸਾਡੇ ਸਰਦਾਰ ਅੰਗਰੇਜ਼ ਸਿੰਘ ਜੀ, ਮਤਲਬ ਪੈਟਰੋਲ ਪੰਪ ਇਹਨਾਂ ਦਾ ਬਲਿਆਲ ਰੋਡ ਤੇ, ਮਾਸਟਰ ਜੀ ਜੋਗੇਸ਼ ਜੀ ਤੇ ਹੋਰ ਵੀ ਪੰਜ ਚਾਰ ਬੰਦੇ, ਅਸੀਂ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਵੀ ਚਲੋ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਅੱਜ ਅਸੀਂ ਇਹਨਾਂ ਦੀ ਇੱਥੇ ਮਦਦ ਕਰਨ ਆਏ ਹਾਂ। ਅਸੀਂ ਸਾਰਿਆਂ ਨੇ ਇੱਕ ਰਾਸ਼ੀ ਇਕੱਠੀ ਕੀਤੀ ਹੈ ਜੋ ਕਿ 1,01,000 ਰੁਪਇਆ ਅਸੀਂ ਅੱਜ ਇਹਨਾਂ ਨੂੰ ਇਸ ਪਰਿਵਾਰ ਨੂੰ ਦੇਣ ਲਈ ਇੱਥੇ ਪਹੁੰਚੇ ਹਾਂ।
ਜੇਕਰ ਗੱਲ ਕਰੀਏ ਤਾਂ ਪੈਸਿਆਂ ਇੱਕ ਦੇਣਾ ਠੀਕ ਹੈ ਜੀ, ਅਗਰ ਤੁਸੀਂ ਹੋਰ ਵੀ ਤਰੀਕਿਆਂ ਵੀ ਕੋਈ ਮਦਦ ਕਰੋਗੇ ਇਹਨਾਂ ਦੀ?
ਅਸੀਂ ਮਦਦ ਇਹਨਾਂ ਲਈ ਇਹ ਕਰਾਂਗੇ ਜੀ ਵੀ ਜਿੰਨੀ ਕੁ ਰਾਸ਼ੀ ਸਾਡੇ ਕੋਲ ਇਕੱਠੀ ਹੋਈ, ਅਸੀਂ ਚਾਹੁੰਦੇ ਵੀ ਅਸੀਂ ਇਹਨਾਂ ਨੂੰ ਸਮਾਨ ਲੈ ਕੇ ਦੇ ਦਈਏ, ਕਿਉਂਕਿ ਜੋ ਸਮਾਨ ਇਹਨਾਂ ਨੂੰ ਮਹਿੰਗਾ ਮਿਲਣਾ ਹੈ, ਸਾਡੇ ਆਪਣੇ ਦੁਕਾਨਦਾਰੀਆਂ ਨੇ ਸਾਡਾ ਸਿਸਟਮ ਹੈ ਵੀ ਅਸੀਂ ਉਨੇ ਕੁ ਦਾ ਸਮਾਨ ਇਹਨਾਂ ਨੂੰ ਲੈ ਕੇ ਦੇ ਦਈਏ, ਉਹ 'ਚ ਵੀ ਅਸੀਂ ਇਹਨਾਂ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਇਦਾ ਜਿਹੜਾ ਉਹ ਹੋ ਜਾਊਗਾ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ ਦੇ ਵਿੱਚ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖਣ ਵਾਲੀ ਗੱਲ ਤਾਂ ਇਹ ਹੈ ਜੀ, ਦੇਖੋ ਜਦੋਂ ਵੀ ਕਿਸੇ ਤੇ ਕੋਈ ਵਿਪਤਾ ਆਉਂਦੀ ਹੈ ਤਾਂ ਕੋਈ ਨਾ ਕੋਈ ਬੰਦਾ ਮਦਦ ਲਈ ਤਾਂ ਆਉਂਦਾ ਹੀ ਹੈ। ਅੱਜ ਸਾਨੂੰ ਇਹ ਮੌਕਾ ਮਿਲਿਆ, ਸਾਨੂੰ ਲੱਗਿਆ ਕਿ ਮਦਦ ਕਰਨੀ ਚਾਹੀਦੀ ਹੈ, ਪਰਿਵਾਰ ਜ਼ਰੂਰਤਮੰਦ ਹੈ, ਲੋੜਵੰਦ ਹੈ, ਇਸ ਲਈ ਅਸੀਂ ਅੱਜ ਇੱਥੇ ਮੌਕਾ ਵੀ ਦੇਖਣਾ ਹੈ। ਮੌਕਾ ਦੇਖ ਕੇ ਵੀ ਸਾਨੂੰ ਲੱਗਿਆ ਕਿ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ। ਸੋ ਅਸੀਂ ਜਿੰਨੇ ਕੁ ਜੋਗੇ ਹੈਗੇ ਹਾਂ, ਸਾਰੇ ਯਾਰ ਦੋਸਤ ਮਿੱਤਰਾਂ ਨੇ ਅਸੀਂ ਇਕੱਠਾ ਕਰਕੇ ਮਦਦ ਕਰਨ ਦੀ ਜਿੰਨੀ ਕੁ ਸਾਨੂੰ ਪ੍ਰਮਾਤਮਾ ਦੀ ਸੇਵਾ ਦਿੱਤੀ ਹੈ, ਲਾ ਲਓ ਜੋ ਵੀ ਲਾ ਲਓ,
ਹਾਂ ਜੀ।
ਡਾਕਟਰ ਸੋਨੀ, ਮੈਂ ਗੌਰਵ ਮੈਡੀਕਲ ਹਾਲ ਭਵਾਨੀਗੜ੍ਹ ਤੋਂ ਬਿਲੋਂਗ ਕਰਦਾ ਜੀ ਤੇ ਮੈਂ ਇਹਨੂੰ, ਮੋਹਨ ਲਾਲ ਨੂੰ, ਪਿਛਲੇ ਤਕਰੀਬਨ 8-10 ਸਾਲ ਤੋਂ ਨਿੱਜੀ ਤੌਰ ਤੇ ਜਾਣਦਾ ਤੇ ਜਦੋਂ ਕੱਲ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਤਾਂ ਬੜਾ ਦੁੱਖ ਲੱਗਿਆ।
ਭਾਜੀ, ਭੱਟੀਵਾਲ ਦੇ ਵਿੱਚ ਪਹੁੰਚੇ।
ਕੱਲ ਤੋਂ ਵੀ ਅਸੀਂ ਮਤਲਬ ਇਸ ਵਰਕ ਦੇ ਵਿੱਚ ਲੱਗੇ ਹੋਏ ਸੀਗੇ। ਪਹਿਲਾਂ ਵੀ ਕੰਮ ਦੇ ਦੌਰਾਨ ਇਹਦੀ ਜਿਹੜੀ ਇੱਕ ਕਰੰਟ ਲੱਗਣ ਨਾਲ ਬਾਂਹ ਕੱਟੀ ਹੋਈ ਇਹਦੀ, ਇਸ ਕਰਕੇ ਵੈਸੇ ਵੀ ਲੋੜਵੰਦ ਸੀਗਾ ਇਹ। ਨੁਕਸਾਨ ਹੋਇਆ, ਮਕਾਨ ਡਿੱਗਿਆ, ਉਹਦੇ ਕਾਰਨ ਅਸੀਂ ਇੱਕ ਰਾਸ਼ੀ ਇਕੱਠੀ ਕੀਤੀ ਗਈ ਸਾਰੇ ਦੋ ਯਾਰਾਂ ਦੋਸਤਾਂ ਨਾਲ ਰਲ ਕੇ ਤੇ ਇਹਦਾ ਚਲੋ ਉਪਰਾਲਾ ਕੀਤਾ ਸੀ ਨੇ ਵੀ ਇਹਦਾ ਮਕਾਨ ਦੁਬਾਰਾ ਬਣਾਇਆ ਜਾਵੇ।
ਹਾਂਜੀ। ਹਾਂ ਜੀ।
ਮੇਰਾ ਨਾਮ ਯੋਗੇਸ਼ ਹੈ ਜੀ।
ਜੋਗੇਸ਼ ਜੀ, ਅੱਜ ਭੱਟੀਵਾਲ ਆਏ ਹੋ, ਇੱਕ ਪਰਿਵਾਰ ਦੀ ਜਿਹੜਾ ਲੋੜਵੰਦ ਪਰਿਵਾਰ ਸੀ, ਉਹਨਾਂ ਦੇ ਘਰ ਦੀ ਛੱਤ ਗਿਰੀ, ਕੀ ਕਰ ਕਿਵੇਂ ਪਹੁੰਚੇ?
ਹਾਂਜੀ, ਅਸੀਂ ਸਾਰੇ ਜਿੰਨੇ ਸਾਡਾ ਸਰਕਲ ਆ, ਦੋਸਤ ਮਿੱਤਰ ਆ, ਇਹਨਾਂ ਨੇ ਅਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਨਿਊਜ਼ ਦੇਖੀ, ਤੁਹਾਡੇ ਮਾਧਿਅਮ ਰਾਹੀਂ ਦੇਖੀ, ਤੁਹਾਡੇ ਨਿਊਜ਼ ਚੈਨਲ ਰਾਹੀਂ, ਤੇ ਬੜਾ ਉਹ ਲੱਗਿਆ। ਬਾਕੀ ਇਹ ਇਸ ਪਿੰਡ 'ਚ ਮੈਂ ਨਿੱਜੀ ਤੌਰ ਤੇ ਆਨਾ ਵੀ ਰਹਿਣਾ, ਇਹਨਾਂ ਨੂੰ ਜਾਣਦਾ ਵੀ ਸੀ ਤੇ ਮਤਲਬ ਬਾਕੀ ਲੋੜਵੰਦ ਪਰਿਵਾਰ ਹੈ। ਤਿੰਨ ਇਹਨਾਂ ਕੋਲ ਬੇਟੀਆਂ ਨੇ ਤੇ ਇੱਕ ਤਾਂ ਬੜੀ ਛੋਟੀ ਬੇਟੀ ਹੈ ਤੇ ਕਮਾਈ ਦਾ ਵੀ ਕੋਈ ਇਹਨਾਂ ਦਾ ਸਾਧਨ ਨਹੀਂ ਹੈਗਾ। ਪਹਿਲਾਂ ਐਕਸੀਡੈਂਟ 'ਚ ਇਹਨਾਂ ਦੀ ਬਾਂਹ ਵੀ ਕੱਟੀ ਹੋਈ ਹੈ ਤੇ ਪੂਰਾ ਲੋੜਵੰਦ ਪਰਿਵਾਰ ਸੀ। ਉਸ ਕਰਕੇ ਹੀ ਅਸੀਂ ਹੰਭਲਾ ਮਾਰਿਆ ਸਾਰਿਆਂ ਨੇ ਤੇ ਇਹਨਾਂ ਨੂੰ ਇੱਕ ਅੱਛੀ ਰਾਸ਼ੀ ਹੈ ਜਿਹੜੀ ਘਰ ਬਣਾਉਣ ਵਾਸਤੇ ਉਹ ਸਾਰਿਆਂ ਨੇ ਇਕੱਠੀ ਕਰੀ ਹੈ। ਤੇ ਮੈਂ ਸਾਰੇ ਆਪਣੇ ਸਰਕਲ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਜਿਹੜਾ ਉਹਨਾਂ ਨੇ ਬੜੇ ਸ਼ਾਰਟ ਟਾਈਮ ਦੇ ਵਿੱਚ ਇਹ ਅਮਾਉਂਟ ਹੈ ਜਿਹੜਾ ਸਿਰਫ ਕੱਲ ਸ਼ੁਰੂ ਕਰਿਆ ਤੇ ਅੱਜ ਇਕੱਠਾ ਕਰਕੇ ਇਹ ਲੋੜਵੰਦ ਪਰਿਵਾਰ ਨੂੰ ਦੇਣ ਆ ਗਏ। ਧੰਨਵਾਦ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ। ਮੈਂ ਨੀਲਕੰਠ ਕਲੋਨੀ ਭਵਾਨੀਗੜ੍ਹ ਰਹਿਣਾ।
ਭਾਜੀ, ਅੱਜ ਭੱਟੀਵਾਲ ਪਹੁੰਚੇ ਹੋ ਪਰਿਵਾਰ ਦੀ ਮਦਦ ਕਰਨ, ਕੀ ਕਹਿਣਾ ਚਾਹੋਗੇ?
ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਸੀ ਕਿ ਕੁਦਰਤੀ ਕਰੋਪੀ ਕਾਰਨ ਬਹੁਤ ਵੱਡਾ ਨੁਕਸਾਨ ਹੋ ਗਿਆ, ਪਰ ਜਾਨੀ ਜਿਹੜਾ ਕੋਈ ਵੀ ਬਚਾਅ ਹੋ ਗਿਆ, ਕਿਉਂਕਿ ਬੱਚੇ ਅਚਾਨਕ ਮਤਲਬ ਉਸ ਟਾਈਮ ਸਕੂਲ ਗਏ ਹੋਏ ਸੀ। ਐਡਾ ਵੱਡਾ ਨੁਕਸਾਨ ਸੀ ਜਿਹੜਾ ਇਸ ਪਰਿਵਾਰ ਨੂੰ ਸਹਿਣਾ ਬੜਾ ਔਖਾ ਸੀ। ਸੋਸ਼ਲ ਮੀਡੀਆ ਤੇ ਜੋ ਵੀਡੀਓ ਸੀ ਉਹ ਬੜੀ ਭਾਵੁਕ ਸੀ। ਉਸ ਨੂੰ ਦੇਖ ਕੇ ਸਾਰਿਆਂ ਨੇ, ਜਿਵੇਂ ਕਿ ਸਾਡੇ ਨਾਲ ਸਾਡੇ ਬਾਈ ਭਗਵੰਤ ਖਰੇ ਜੀ, ਡਾਕਟਰ ਸੋਨੀ ਜੀ, ਅੰਗਰੇਜ਼ ਬਾਈ ਜੀ, ਸਚਿਨ ਜੀ, ਜੁਗੇਸ਼ ਜੀ, ਸਾਰਿਆਂ ਨੇ ਇਕੱਠੇ ਹੋ ਕੇ ਇੱਕ ਹੰਭਲਾ ਮਾਰਿਆ ਕਿ ਅਸੀਂ ਚਲੋ ਜਿੰਨੀ ਕੁ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕਰੀਏ। ਮੈਂ ਬਾਕੀ ਜਿੰਨੀਆਂ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਲੋੜਵੰਦ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ, ਤਾਂ ਕਿ ਜਲਦੀ ਇਹ ਆਪਣੇ ਬੱਚਿਆਂ ਨਾਲ ਅੰਦਰ ਸੋ ਸਕਣ ਤੇ ਆਪਣੇ ਕਮਰੇ ਨੇ ਜਿਹੜੇ ਜਲਦੀ ਤਿਆਰ ਕਰ ਸਕਣ, ਤਾਂ ਕਿ ਜਿਹੜਾ ਪਰਿਵਾਰ ਹੈ ਉਹ ਇਸ ਜੋ ਐਡੀ ਕੁਦਰਤੀ ਕਰੋਪੀ ਕਾਰਨ ਲੱਗਿਆ ਹੋਇਆ ਜਿਹੜਾ ਵੱਡਾ ਸਦਮਾ ਹੈ ਉਹਦੇ ਚੋਂ ਬਾਹਰ ਆ ਸਕੇ।
ਹਾਂ ਜੀ।
ਮੋਹਨ ਸਿੰਘ ਜੀ।
ਮੋਹਨ ਜੀ, ਅਸੀਂ ਦੇਖ ਰਹੇ ਹਾਂ ਵੀ ਤੁਹਾਡੇ ਘਰ ਦੀ ਛੱਤ ਗਿਰੀ ਸੀ, ਮੀਡੀਆ ਨੇ ਚਲੋ ਖਬਰਾਂ ਵੀ ਲਾਈਆਂ ਆਪਣੇ ਪੱਧਰ ਤੇ, ਤੇ ਕੁਝ ਸੰਸਥਾਵਾਂ ਤੁਹਾਡੀ ਮਦਦ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ ਜਿਹੜੀ ਇਹ ਸੰਸਥਾਵਾਂ ਅੱਜ ਪਹੁੰਚੇ ਜੀ?
ਵੀਰ ਜੀ, ਮੇਰਾ ਨਾਮ ਮੋਹਨ ਸਿੰਘ ਆ। ਇਹ ਟੀਮ ਬਾਈ ਜੀ ਮੇਰੀ ਮਦਦ ਕਰਨ ਪਹੁੰਚੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਬੱਚੇ ਅੰਦਰ ਪੈ ਸਕਣਗੇ ਜੀ, ਤੇ ਅਸੀਂ ਬਾਹਰੇ ਪੈਂਦੇ ਤੇ ਵੀਰ ਜੀ। ਧੰਨਵਾਦ ਜੀ।